ਤੇ ਬਾਜਰੇ ਦੀ ਰਾਖੀ ਕੋਈ ਵੀ ਨਹੀਂ ਬੈਠਾ, ਕੀ ਚੱਕਰ ਆ?
ਬਾਈ ਨਾ ਲੋੜ ਹੀ ਨਹੀਂ ਪੈਂਦੀ ਬਈ, ਰਾਖੀ ਘਰੇ ਵੱਤ ਪਾਉਣਾ।
ਹੈਂ? ਨਹੀਂ ਯਾਰ, ਫਿਰ ਐ ਕਿਵੇਂ ਇੱਥੇ ਕੋਈ ਛੇੜਦਾ ਨਹੀਂ?
ਕੋਈ ਨਹੀਂ ਛੇੜਦਾ, ਆਪਣੇ ਖੇਤ ਕੋਈ ਨਹੀਂ ਆਉਂਦਾ ਬਈ ਯਾਰ।
ਆਹ ਵੇਖੋ ਬਾਈ,
ਹੂੰ
ਆਹ ਦੇਖੋ ਇਧਰ, ਆ ਨਵੀਂ ਪਨੀਰੀ ਨੂੰ ਤਾਂ ਜਮਾਂ ਹੀ ਨਹੀਂ ਪਤਾ ਹਨਾ, ਉਹਨਾਂ ਨੂੰ ਤਾਂ ਦੱਸ ਦਈਏ ਆ ਬਾਜਰਾ।
ਹੂੰ ਹੂੰ
ਤੇ ਬਾਜਰੇ ਦੀ ਰੋਟੀ ਹੁਣ ਤਾਂ ਸਾਗ ਨਾਲ ਹੀ ਚੱਲਣੀ ਐ, ਤੋਂ ਬਾਅਦ ਸਿਆਲ ਆ ਗਿਆ।
ਹਾਂ, ਇਹ ਸਿਆਲ ਚ ਆਉਣਗੇ ਬਾਈ ਯਾਰ, ਫਿਰ ਖਵਾਵਾਂਗੇ, ਕੱਢਾਂਗੇ ਫਿਰ।
ਤੇ ਤੇ ਮੈਨੂੰ ਕੱਢ ਕੇ ਤਾਂ ਦਿੱਤਾ ਨਹੀਂ ਯਾਰ ਬਾਜਰਾ। ਮੈਂ
ਮੇਰਾ ਆਪਦਾ ਹੀ ਪਿਆ, ਮੈਂ ਤਾਂ ਆਪ ਨਹੀਂ ਕੱਢਿਆਗਾ।
ਮੈਂ ਤਾਂ ਬਈ ਐਂ ਲੈ ਜਾਂਦਾ।
ਆਈਂ ਲੈ ਜਾ, ਪਰ ਰੱਖ ਲੈ ਸੁੱਟ ਕੇ।
ਆ ਡਿੱਗੀ 'ਚ ਪਾ ਓਏ ਆ, ਮੈਂ ਤਾਂ ਐਂ ਲੈ ਜਾਣਾ ਚੱਕ ਕੇ ਫਿਰ।
ਹੋਰ ਹੂੰ
ਤੇ ਆ ਬਈ ਆ ਗਈ ਅਗਲੀ ਖੇਤੀ ਦੀਪ ਦੀ ਬਾਜਰਾ।
ਬਾਜਰਾ
ਤੇ ਬਾਜਰਾ ਡੁੰਗ ਕੇ ਆਹ ਵੇਖ ਲਓ ਐਂ ਪਿਆ ਇੱਥੇ ਖੇਤ 'ਚ, ਦਿਖਾ ਦੇ ਇੱਧਰ ਸਾਰੇ, ਇਹ ਆ ਬਾਜਰਾ। ਤੇ ਦੀਪ ਫਿਰ ਇਹਨੂੰ ਹੁਣ ਤਿਆਰੀ, ਇਹਨੂੰ ਸੁਕਾਉਣਾ ਪਹਿਲਾਂ?
ਇਹ ਆਪਾਂ ਹਾਂ ਬਸ ਇਹ ਪਰ ਤਿੰਨ ਚਾਰ ਦਿਨ ਡੂੰਗੇ ਨੂੰ ਦਗਾ ਲਿਆ ਆਪਾਂ ਲੇਬਰ ਲਾ ਕੇ, ਤੇ ਹੁਣ ਇਕੱਠਾ ਕਰ ਥੁੱਕ ਜੂਗਾ।
ਹਾਂ ਹੂੰ
ਹੁਣ ਨਿਕਲਣ ਲੱਗ ਗਏ ਦਾਣੇ, ਮਾੜਾ ਭੋਰ ਕੇ ਵੇਖਾ ਨਿਕਲਣ ਲੱਗ ਗਏ।
ਹਾਂ, ਨਿਕਲਣ ਲੱਗ ਗਿਆ। ਹਾਂ,
ਬਸ ਬਸ ਸਵੇਰੇ ਪਰਸੋਂ ਕਢਾ ਦਾਂਗੇ।
ਇਹ ਬਾਜਰਾ ਕਿ ਬਾਜਰੀ ਹੈ? ਹੈਂ, ਮਿੱਠੀ ਬਾਜਰੀ ਵੱਧ ਹੁੰਦੀ।
ਬਾਜਰਾ ਇਹ ਬਾਜਰਾ, ਉਹ ਬਾਜਰੀ ਹੁੰਦੀ ਹੈ।
ਅੱਛਾ, ਉਹ ਇਹ ਕਿਹੜੀ ਵੈਰਾਈਟੀ ਹੈ?
ਹੂੰ ਇਹ ਪਾਇਨਰ ਹੈ ਚੁਰਾਸੀ ਐਸ ਪਚਾਸੀ ਹੈ ਜਵਾਈ ਦੀ।
ਪਾਇਨਰ ਚੁਰਾਸੀ ਐਸ ਪਚਾਸੀ। ਅੱਛਾ, ਇਹ ਕਿੰਨਾ ਬੀਜਿਆ ਸੀ?
ਇਹ ਚਾਰ ਵਿੱਘੇ,
ਚਾਰ ਵਿੱਘੇ। ਕਿੰਨਾ ਬੀ ਪਾਇਆ ਸੀ?
ਇਹ ਡੇਢ ਕਿਲੋ ਵਿੱਘੇ ਦਾ।
ਡੇਢ ਕਿੱਲੋ ਵਿੱਘੇ ਦਾ।
ਹੂੰ ਹੂੰ ਡਰਿਲ ਨਾਲ।
ਤੇ ਮਸ਼ੀਨ ਨਾਲ ਉਹਦੇ ਨਾਲ ਦੂਜੀ ਨੇ ਬੀਜਤਾ ਸੀ ਡਰਿਲ ਨਾਲ?
ਹੂੰ ਸਰੋਂ ਵਾਲੇ ਪਾੜੇ ਤੇ।
ਠੀਕ ਆ। ਕਿੰਨੇ ਚਿਰ ਦੀ ਇਹ ਸਾਰੀ ਖੇਤੀ ਇਹਦੀ
ਇਹ ਤਾਂ ਬਾਈ ਯਾਰ ਇਹ ਤਾਂ ਇਹ ਜਦੋਂ ਮਰਜ਼ੀ ਵੀ, ਇਹਦਾ ਕੋਈ ਟਾਈਮ ਹੀ ਨਹੀਂ, ਇਹਨੇ ਹੋਣਾ ਹੀ ਹੋਣਾ।
ਹੋ ਹੀ ਜਾਂਦਾ ਇਹ ਬਸ਼ਰਮ ਕੇ?
ਜੇ ਤਾਂ ਗੇਤਾ ਵੀ ਲਿਆ ਤਾਂ ਗੇਤਾ ਆ ਜਾਣਾ, ਜੇ ਪਛੇਤਾ ਵੀ ਲਿਆ ਤਾਂ ਵੀ ਹੋ ਜਾਣਾ।
ਹੂੰ, ਛੇਤਾ ਆ ਜਾਣਾ, ਇਹਦਾ ਕੋਈ ਹੈ ਨਹੀਂ।
ਹਾਂ, ਇਹਨੇ ਹੋ ਹੀ ਜਾਣਾ।
ਤੇ ਇਹ ਤੇ ਕੋਈ ਰੇਹ ਸਪਰੇਅ ਦੀ ਕੋਈ ਖਾਦ ਖਰਾ
ਇਹਦੇ ਇੱਕ ਸਪਰੇ ਬਸ, ਕੋਈ ਖਾਦ ਨਹੀਂ, ਕੋਈ ਨਾ ਪਾਣੀ ਪੂਣੀ, ਕੁਛ ਵੀ ਨਹੀਂ ਇਹਨੂੰ। ਇੱਕ ਸਪਰੇ ਬਸ ਕੋਰਾਜਨ, ਹਾਂ ਕੋਰਾਜਨ ਬਸ।
ਬਸ ਵੱਢਣਾ ਹੀ ਆ। ਤੇ ਲੇਬਰ ਬਹੁਤ ਲੱਗੀ ਉਹ ਡੁੰਗਣਾ ਤੇ।
ਲੇਬਰ ਬਾਈ ਇਹ ਆਪਾਂ ਉੱਨੀ ਸੌ ਰੁਪਏ ਲਗਾਇਆ ਵੀਗਾ, ਉੱਨੀ ਸੌ ਰੁਪਇਆ।
ਕਿੰਨਾ? ਉੱਨੀ ਸੌ ਰੁਪਈਆ ਵਿੱਘੇ ਦਾ।
ਹੂੰ ਹਾਂ ਲਗਾਇਆ ਤੇ ਗਿਆਰਾਂ ਸੌ ਰੁਪਏ ਕਢਾਈ ਪੈ ਜਾਣੀ ਹੈ।
ਹਾਂ, ਇਹ ਹੁਣ ਨਿਕਲ ਜੂ ਹੜੰਬੇ ਨਹੀਂ ਥ੍ਰੈਸ਼ਰ ਨਾਲ।
ਹਾਂ ਅੜੰਬੇ ਨਾਲ ਬਸ।
ਹੈ ਹਾਂ ਹਾਂ
ਹਾਂ ਇਹਦਾ ਤੂਤੜਾ ਆਊਗਾ, ਜਿਹੜਾ ਤੂਤੜਾ ਨਹੀਂ ਆਊਗਾ, ਉਹ ਆਪਾਂ ਟਰਾਲੀ 'ਚ ਪਾ ਕੇ ਲੈ ਜਾਂਗੇ ਅੱਗੇ ਲਾ ਕੇ, ਠੀਕ ਹੈ, ਤੇ ਪਸ਼ੂਆਂ ਨੂੰ ਸੁੱਕ ਪਾਵਾਂਗੇ, ਵੇਸਟ ਨਹੀਂ ਜਾਣ ਦੇਣਾ ਕੁਛ ਵੀ।
ਹਾਂ ਹਾਂ। ਨਹੀਂ, ਜਿਹੜੀ ਆਹ ਤਾਂ ਲੈ ਗਏ, ਆਹ ਤਾਂ ਨਿਕਲ ਗਿਆ। ਜਿਹੜਾ ਹੁਣ ਥੱਲੇ ਆਹ ਥੂਥਰ, ਹਾਂ ਹਾਂ,
ਆ ਆ ਗਿਆ ਤੂਤਰਾ ਨਾ, ਆ ਗਿਆ ਸੂਤਰਾ ਆ ਗਿਆ ਆਇਆ।
ਇਹਨੂੰ ਸੁੱਕ ਪਾਉਣੀ ਹੈ।
ਇਹ ਸੁੱਕ ਪਾਵਾਂ ਪਸ਼ੂਆਂ ਥੱਲੇ, ਸਿਆਲ ਚ ਵਿੱਚ ਗਰਮੀ ਰਹੇ, ਥੱਲੇ ਨਿੱਘਾ ਰਹੂਗਾ।
ਹਾਂ ਵੀ ਹੁਣ ਬਈ ਭਰਨ ਲੱਗ ਗਿਆ, ਜਿਵੇਂ ਕਹਿੰਦਾ ਆਹ ਵੇਖ ਬਾਜਰਾ, ਆਹ ਦੇ।
ਹਾਂ ਆ ਵੇਖ, ਇਹ ਪਾਇਨਰ ਦਾ ਬਾਜਰਾ ਵੇਖ ਹੈ ਨਾ, ਇੱਕੋ ਜਿਹੇ ਵੇਖ ਦਾਣੇ ਇੱਕੋ ਜਿਹੇ।
ਹੂੰ, ਇਹ ਪਾਇਨਰ ਦਾ। ਹੂੰ, ਆਹ ਵੇਖੋ ਬਈ, ਇਹ ਪਾਇਨਰ ਦਾ ਬਾਜਰਾ ਹੈ।
ਹੂੰ
ਤੇ ਬਾਕੀ ਇਹ ਫਿਰ ਕੀ ਰੇਟ ਰੂਟ ਆ ਬਈ?
ਖਾ ਕੇ ਵੇਖ, ਕਰਾਰਾ ਵੇਖੀ। ਹੈਂ ਇਹ ਤਾਂ ਬਈ ਹੁਣ ਦੋ ਹਜ਼ਾਰ ਇੱਕੀ ਸੌ ਵਿਕੀ ਜਾਂਦਾ, ਇੱਕੀ ਸੌ ਰੁਪਏ ਕੁਇੰਟਲ।
ਦੋ ਹਜ਼ਾਰ ਰੇਟ ਤਾਂ ਵਧੀਆ,
ਹੂੰ ਇਹ ਠੀਕ ਆ।
ਇੱਕੀ ਸੌ ਨੂੰ ਕੁਆਂਟਲ ਹੈ।
ਹੂੰ ਪਿਛਲੇ ਸਾਲ ਆਪਣੇ ਨੌ ਕੁਇੰਟਲ ਹੋਇਆ ਵੀਗੇ ਦਾ, ਐ ਕਿ ਥੋੜਾ ਘੱਟ ਹੋਊਗਾ, ਐ ਕਿ ਮੀਂਹ ਚ ਮਾਰ ਕੇ ਆ ਗਿਆ ਥੋੜਾ ਜਿਹਾ।
ਵੀਹ ਹਜ਼ਾਰ ਨੂੰ ਇਹ ਹੱਥ ਮਾਰ ਜਾਂਦਾ।
ਹਾਂ ਜੇ ਦਸ ਕੁਇੰਟਲ ਹੋ ਗਿਆ ਤਾਂ ਵੀਹ ਹਜ਼ਾਰ ਹੋ ਗਿਆ ਸਿੱਧਾ, ਖਰਚਾ ਕੁਛ ਵੀ ਨਹੀਂ, ਵਾਈ ਵਾਈ ਖਰਚਾ।
ਹੂੰ,
ਨਿਗਾਹੀ ਤਾਂ ਫਿਰ ਯਾਰ ਫਸਲ ਵੀ ਡੂੰਗਣੀ ਤਾਂ ਪੈਣੀ, ਉਹ ਤਾਂ ਫਿਰ ਪੈਣਾ ਹੀ ਪੈਣਾ, ਉਹ ਤਾਂ ਉਹ ਤਾਂ ਫਿਰ ਮਨ ਸਮਝਾਉਣ ਵਾਲੀ ਗੱਲ ਹੀ ਹੈ।
ਬਾਕੀ ਐ ਨਾ ਤੁਹਾਡੇ ਲੇਬਰ ਮਿਲ ਜਾਂਦੀ ਆ, ਇਹ ਵੀ ਗੱਲ ਸਹੀ ਆ।
ਹਾਂ ਲੇਬਰ ਮਿਲ ਜਾਂਦੀ ਹੈ, ਠੀਕ ਹੈ। ਹੂੰ
ਤੇ ਆ ਗੋਲੇ ਕੀ ਚੁੱਕਦੇ ਫਿਰਦੇ ਆ?
ਇਹ ਆ ਦਾਣੇ ਦਾਣੇ ਆ, ਮੰਨ ਲਾ ਜਿਵੇਂ ਕੋਈ ਰਹਿ ਜਾਂਦਾ ਸਿੱਟਾ, ਕੋਈ ਥੋਥਾ ਰਹਿ ਗਿਆ ਉਹ ਰਹਿ ਗਿਆ ਮਨ।
ਹੂੰ, ਹਾਂ, ਤੇ ਫਿਰ ਤਾਂ ਹੀ ਤਾਂ ਹੀ ਗਾਣਾ ਬਣਿਆ ਬਾਜਰੇ ਦੀ ਰਾਖੀ ਬਹਿਣਾ।
ਹਾਂ ਇਹ ਫਿਰ ਹਾਂ ਐ
ਤੇ ਦੀਪ ਕਹਿੰਦਾ ਮੈਂ ਬਹਿਣਾ ਨਹੀਂ ਹੈ,
ਆਪ ਕਰ ਜਿਹੜਾ ਜਿਹੜਾ ਉਹਨਾਂ ਲਿਖਿਆ ਨਾ ਕਿਸਮਤ 'ਚ, ਉਹਨਾਂ ਨੇ ਖਾ ਹੀ ਲੈਣਾ ਬਾਈ ਜਿੱਥੇ ਮਰਜ਼ੀ।
ਜਿਹੜਾ ਉਹਨਾਂ ਦੇ ਕਰਮਾਂ ਦਾ।
ਹਾਂ, ਜਿਹੜਾ ਆਪਣੇ ਕਰਮ ਆਪਾਂ ਨੂੰ ਮਿਲ ਜਾਣਾ ਪਰਮਾਤਮਾ ਤੋਂ ਬਾਈ।
ਹੂੰ
ਤੈਨੂੰ ਦੱਸਾਂ ਨਾ ਬਾਈ, ਸੁੱਖ ਮੰਗੋ, ਠੀਕ ਹੈ।
ਹੂੰ
ਜਿੱਥੇ ਜੇ ਉਹਨੇ ਕੱਢਣਾ ਨਾ ਆਨਾ ਬਹਾਨਾ ਚ ਲੋਕ ਲਾ ਕੇ ਲੋਹੇ ਦੀ ਤੋਂ ਉਹਨੇ ਕੱਢ ਲੈ ਕੇ ਆਨੇ ਬਹਾਨੇ ਕੱਢ ਲੈਣਾ ਕਿਵੇਂ ਨਾ।
ਹੂੰ ਇਹ ਗੱਲ ਸਹੀ ਆ ਬਈ। ਆਹ ਓਪਨ ਚ ਪਿਆ ਨਾ, ਕੋਈ ਤਰਪਾਲ ਵੀ ਨਹੀਂ, ਕੁਝ ਵੀ ਨਹੀਂ ਢਕਿਆ ਬਈ।
ਹਾਂ, ਕੁਛ ਵੀ ਨਹੀਂ ਬਈ, ਐਂ ਪਿਆ ਆਪਣਾ।
ਤੇ ਜੇ ਖੁੱਲੇ ਸਮਾਨ ਥੱਲੇ ਪਿਆ, ਦੀਪ ਕਹਿੰਦਾ ਵੀ ਜਿਹੜਾ ਉਹਨਾਂ ਦੇ ਕਰਮਾਂ ਦਾ ਉਹ ਉਹਨਾਂ ਨੂੰ ਮਿਲ ਜਾਣਾ, ਜਿਹੜਾ ਮੇਰੇ ਕਰਮਾਂ ਦਾ ਉਹ ਘਰੇ ਆ ਜਾਣਾ।
ਉਹ ਖਾ ਜਾਣਾ ਜਿਹੜਾ ਆਪਣਾ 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 ਆ ਜਾਣਾ ਆਪਣਾ।
ਇਹ ਗੱਲ ਸਹੀ ਆ।
ਹੂੰ
ਤੇ ਬਾਕੀ ਹਾਂ, ਮਿਹਨਤ ਕਰਦੇ ਤਾਂ ਰੱਬ ਵੀ ਸਾਥ ਦਿੰਦਾ।
ਦਿੰਦਾ ਬਾਈ।
ਤੇ ਬਾਜਰਾ ਬਾਈ ਜੇ ਕਿਸੇ ਨੇ ਲੈਣਾ ਤੇ ਬਾਜਰੇ ਵਾਸਤੇ ਵੀ ਸੰਪਰਕ ਕਰ ਸਕਦੇ ਆ।
ਹੂੰ
ਮੇਰਾ ਨੰਬਰ ਥੱਲੇ ਚੱਲੀ ਜਾਂਦਾ ਪੇਜ ਤੇ, ਪੇ ਮੈਨੂੰ ਸੰਪਰਕ ਕਰ ਲਿਓ, ਜਾਂ ਦੀਪ ਦਾ ਬਾਈ ਦਾ ਪੇਜ ਆ, ਠੀਕ ਆ।
ਹੋਰ ਹੂੰ
ਦੀਪ ਬਾਈ ਦੇ ਪੇਜ ਤੇ ਤੁਹਾਨੂੰ ਪਤਾ ਹੀ ਆ ਸਾਰਾ ਹਨਾ, ਵੀਡੀਓ ਪਾਉਂਦਾ ਰਹਿੰਦਾ ਬਾਈ ਕੰਬਾਈਨਾਂ ਦੀਆਂ ਵੀ ਸਾਰੀਆਂ।
ਕਮਾਈਨਾ ਜ਼ਿਆਦਾ ਕੰਮ ਆਪਣਾ।
ਤੇ ਬਾਈ ਨਾਲ ਵੀ ਕੰਟੈਕਟ ਕਰ ਸਕਦੇ ਆ ਤੇ ਤੁਹਾਨੂੰ ਬਾਜਰਾ ਵੀ ਮਿਲ ਜੂਗਾ ਬਾਈ ਵਧੀਆ ਕੁਆਲਿਟੀ ਦਾ, ਕਿਉਂਕਿ ਮੇਨ ਚੀਜ਼ ਇਹ ਹੁੰਦੀ ਆ ਆਪਾਂ ਰਾਜਸਥਾਨ ਨੂੰ ਆਪਾਂ ਰੇਸ ਬਰੇ ਕਿਸੇ ਚੀਜ਼ ਤੇ ਵੀ ਨਹੀਂ ਹੁੰਦੀ।
ਇਹ ਤਾਂ ਕੋਈ ਰੇਸ ਸਪਰੇ ਨਹੀਂ ਕੀਤੀ ਬਾਈ ਆਪਾਂ।
ਛੋਲਿਆਂ ਤੇ ਵੀ ਜੇ ਲੋੜ ਪਵੇ ਤਾਂ ਇੱਕ ਕਰਦਾ, ਬਹੁਤ ਸਵਾਦ ਹੁੰਦੇ ਆ ਛੋਲੇ ਵੀ ਮੈਂ ਲੈ ਕੇ ਆਉਣਾ, ਬਾਜਰਾ ਵੀ ਹਨਾ।
ਇੱਕ ਕਰਾਂਗੇ ਇੱਕ ਅੱਧੀ ਬਸ।